ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਆਪਣੇ ਘਰ ਦੇ ਵਿੱਚ ਸਰਦੀਆਂ ਵਿੱਚ ਦਹੀਂ ਕਿਸ ਤਰ੍ਹਾਂ ਜਮਾਉਂਦੇ ਆ। ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਜੀ। ਨਾ ਹੀ ਆਪਾਂ ਨੂੰ ਆਟੇ ਵਾਲੀ ਢੋਲੀ ਵਿੱਚ ਭਾਂਡਾ ਰੱਖਣ ਦੀ ਜ਼ਰੂਰਤ ਪਵੇਗੀ ਤੇ ਨਾ ਹੀ ਆਪਾਂ ਨੂੰ ਕੱਪੜੇ ਵਿੱਚ ਲਪੇਟ ਕੇ ਰੱਖਣਾ ਪਵੇਗਾ। ਬਹੁਤ ਵਧੀਆ ਦਹੀਂ ਜੰਮ ਕੇ ਤਿਆਰ ਹੋਵੇਗਾ, ਚਾਹੇ ਤੁਸੀਂ ਵਿਹੜੇ ਵਿੱਚ ਰੱਖ ਦਿਓ ਤਾਂ ਵੀ ਇਹ ਦਹੀਂ ਜਿਹੜਾ ਆ ਬਿਲਕੁਲ ਵਧੀਆ ਜੰਮ ਕੇ ਤਿਆਰ ਹੋਵੇਗਾ। ਜੇਕਰ ਤੁਸੀਂ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਇੱਥੇ ਦੇਖੋ ਜੀ, ਆਪਾਂ ਨੇ ਦੁੱਧ ਜਿਹੜਾ ਮਲਾਈ ਰਹਿਤ ਲਿਆ ਏ। ਇਹ ਜਿਹੜਾ ਦੁੱਧ ਹੈ ਉਬਲਿਆ ਹੋਇਆ ਏ, ਜੋ ਮਲਾਈ ਪਹਿਲਾਂ ਆਪਾਂ ਕੱਢ ਲਈ ਸੀ, ਮਤਲਬ ਸਵੇਰੇ ਉਬਾਲਿਆ ਸੀਗਾ। ਉਸ ਤੋਂ ਬਾਅਦ ਆਪਾਂ ਠੰਡਾ ਹੋਣ ਤੋਂ ਬਾਅਦ ਫਰਿੱਜ ਵਿੱਚ ਰੱਖਿਆ। ਫਰਿੱਜ ਵਿੱਚ ਰੱਖਣ ਤੋਂ ਬਾਅਦ ਇਹਦੀ ਮਲਾਈ ਜਿਹੜੀ ਕੱਢ ਲਈ ਤੇ ਹੁਣ 1 ਘੰਟਾ ਹੋ ਗਿਆ ਆਪਾਂ ਨੂੰ ਬਾਹਰ ਰੱਖੇ ਹੋਏ। ਤੇ ਦੁੱਧ ਜਿਹੜਾ ਹੈ ਆਪਾਂ ਨੇ ਦੇਖੋ ਹਜੇ ਵੀ ਗਾੜਾ ਹੈ, ਕਿਉਂਕਿ ਇਹ ਮੱਝ ਦਾ ਦੁੱਧ ਹੈ, ਫੁੱਲ ਫੈਟ ਦੁੱਧ ਸੀਗਾ। ਮਲਾਈ ਰਹਿਤ ਆਪਾਂ ਜਿਹੜਾ ਦਹੀਂ ਹੈ ਜਮਾ ਕੇ ਤਿਆਰ ਕਰਾਂਗੇ। ਜੇਕਰ ਆਪਾਂ ਨੇ ਲੱਸੀ ਵਗੈਰਾ ਬਣਾਉਣੀ ਹੋਵੇ, ਮੱਖਣ ਉਤਾਰਨਾ ਹੋਵੇ, ਤਾਂ ਜਿਹੜਾ ਦਹੀਂ ਹੈ ਉਹ ਮਲਾਈ ਸਮੇਤ ਹੀ ਜਮਾਇਓ। ਜੇਕਰ ਖਾਣ ਲਈ ਜਮਾਣਾ ਹੈ ਤਾਂ ਮਲਾਈ ਰਹਿਤ ਦੁੱਧ ਦਾ ਹੀ ਆਪਾਂ ਨੂੰ ਦਹੀਂ ਜਿਹੜਾ ਆ ਜਮਾਣਾ ਚਾਹੀਦਾ ਹੈ। ਇੱਥੇ ਦੁੱਧ ਆਪਾਂ ਇੱਕ ਭਾਂਡੇ ਵਿੱਚ ਕੱਢ ਕੇ ਨਾ ਇਹਨੂੰ ਗਰਮ ਕਰਾਂਗੇ। ਵੈਸੇ ਉਬਲਿਆ ਹੋਇਆ ਹੈ ਪਹਿਲਾਂ ਇਹ, ਇਹਨੂੰ ਕੋਸਾ ਕਰਨਾ ਹੈ ਆਪਾਂ ਨੇ। ਇੱਥੇ ਆਪਾਂ ਗੈਸ ਉੱਤੇ ਭਾਂਡਾ ਰੱਖ ਦਿੱਤਾ ਹੈ ਜੀ। ਇੱਥੇ ਦੁੱਧ ਆਪਾਂ ਨੇ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਸਿਰਫ ਆਪਾਂ ਕੋਸਾ ਹੀ ਕਰਨਾ ਹੈ। ਦੇਖੋ ਜੀ, ਦੁੱਧ ਇੱਥੇ ਕੋਸਾ ਹੋ ਗਿਆ ਹੈ। ਤੁਸੀਂ ਹੱਥ ਆਪਾਂ ਚੰਗੀ ਤਰ੍ਹਾਂ ਕਰ ਲਏ ਆ ਸਾਫ਼ ਤੇ ਇਦਾਂ ਨਾ ਹੱਥ ਨੂੰ ਲਗਾ ਕੇ ਦੇਖ ਲੈਣਾ, ਪਤਾ ਲੱਗਣਾ ਚਾਹੀਦਾ ਵੀ ਇਹ ਕੋਸਾ ਹੋ ਗਿਆ ਹੈ। ਠੰਡਾ ਠੰਡਾ ਜਿਹਾ ਨਹੀਂ ਹੋਣਾ ਚਾਹੀਦਾ, ਨਾ ਹੀ ਬਹੁਤਾ ਗਰਮ। ਤੇ ਗੈਸ ਕਰ ਦਿੱਤਾ ਹੈ ਜੀ ਆਪਾਂ ਨੇ ਬੰਦ। ਇੱਧਰ ਲਿਆਏ ਜੀ ਆਪਾਂ ਨੇ ਇਹ ਵਾਲਾ ਡੱਬਾ, ਇਹਦੇ ਵਿੱਚ ਆਪਾਂ ਦਹੀਂ ਜਮਾਵਾਂਗੇ। ਜੇਕਰ ਤੁਹਾਡੇ ਕੋਲ ਇਹ ਵਾਲਾ ਨਹੀਂ ਹੈਗਾ ਤਾਂ ਤੁਸੀਂ ਇਦਾਂ ਬੱਚਿਆਂ ਦਾ ਲੰਚ ਬਾਕਸ ਵੀ ਲੈ ਸਕਦੇ ਹੋ, ਇਹਦੇ ਵਿੱਚ ਵੀ ਜਮਾ ਸਕਦੇ ਹੋ। ਜਾਂ ਫਿਰ ਦੇਖੋ ਇਦਾਂ ਹਨਾ ਲੰਚ ਬਾਕਸ ਹੁੰਦੇ ਜਿਹੜੇ, ਇਹ ਆਪਣੇ ਘਰਾਂ ਦੇ ਵਿੱਚ ਆਮ ਹੁੰਦੇ ਹੀ ਆ ਸਾਰਿਆਂ ਦੇ, ਇਹਦੇ ਵਿੱਚੋਂ ਬਾਕਸ ਕੱਢ ਕੇ ਆਪਾਂ ਇਹਦੇ ਵਿੱਚ ਵੀ ਜਮਾ ਸਕਦੇ ਹਾਂ। ਪਰ ਆਪਾਂ ਨੇ ਦਹੀਂ ਜਮਾਉਣ ਦੇ ਲਈ ਇਹ ਵਾਲਾ ਜਿਹੜਾ ਡੱਬਾ ਇਹ ਪੱਕਾ ਹੀ ਲਗਾਇਆ ਹੋਇਆ ਹੈ ਜੀ, ਇਹਦੇ ਵਿੱਚ ਹੀ ਆਪਾਂ ਜਮਾਉਂਦੇ ਆ ਦਹੀਂ। ਦੇਖੋ ਜੀ, ਹੁਣ ਜਿਹੜਾ ਆਪਾਂ ਨੇ ਦੁੱਧ ਕੋਸਾ ਕੀਤਾ ਹੈ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਵੈਸੇ ਤਾਂ ਦੇਖੋ ਸਾਰੀਆਂ ਮਤਲਬ ਕਿ ਬਹੁਤ ਭੈਣਾਂ ਨੂੰ ਪਤਾ ਹੋਊਗਾ ਇਹ ਤਰੀਕਾ, ਪਰ ਕਈ ਮੇਰੀਆਂ ਭੈਣਾਂ ਆਟੇ ਵਾਲੀ ਢੋਲੀ 'ਚ ਰੱਖਦੀਆਂ ਨੇ ਭਾਂਡਾ, ਜਾਂ ਕਈ ਵਾਰੀ ਨਾ ਕੱਪੜਿਆਂ 'ਚ ਲਪੇਟ ਕੇ ਰੱਖਦੀਆਂ ਨੇ, ਤਾਂ ਉਹਨਾਂ ਲਈ ਇਹ ਟ੍ਰਿਕ ਹੈ ਜੀ, ਬਹੁਤ ਵਧੀਆ ਦਹੀਂ ਜੰਮ ਕੇ ਤਿਆਰ ਹੁੰਦਾ ਏ। ਇਹਦੇ ਵਿੱਚ ਆਪਾਂ ਨੇ ਦੁੱਧ ਕੱਢ ਲਿਆ ਏ। ਇਹ ਹੈਗੀ ਹੈ ਜੀ ਆਪਣੇ ਕੋਲੇ ਲੱਸੀ। ਆਪਾਂ ਲੱਸੀ ਦਾ ਜਾਗ ਲਗਾਵਾਂਗੇ ਤੇ ਇੱਕ ਚਮਚ ਪਾਵਾਂਗੇ ਜੀ ਆਪਾਂ, ਬਹੁਤ ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ। ਇੱਕ ਚਮਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਿੱਤਾ ਹੈ। ਤੇ ਹੁਣ ਆਪਾਂ ਢੱਕਣ ਕਰ ਦੇਵਾਂਗੇ ਜੀ ਡੱਬੇ ਦਾ ਬੰਦ। ਲੋ ਜੀ, ਹੁਣ ਇਹਨੂੰ ਆਪਾਂ ਇੱਥੇ ਹੀ ਰੱਖ ਦੇਵਾਂਗੇ। ਦੇਖੋ, ਇੱਥੇ ਹੀ ਆਪਾਂ ਰੱਖ ਦਿੱਤਾ ਹੈ ਜੀ। ਤੇ ਸਵੇਰੇ ਆਪਾਂ ਇੱਥੋਂ ਹੀ ਤੁਹਾਨੂੰ ਦਹੀਂ ਜਿਹੜਾ ਹੈ ਦਿਖਾਵਾਂਗੇ। ਕੋਈ ਆਪਾਂ ਨੇ ਇਹਨੂੰ ਕੱਪੜੇ 'ਚ ਨਹੀਂ ਲਪੇਟਣਾ, ਕੋਈ ਇਹਨੂੰ ਆਪਾਂ ਨੇ ਢੋਲੀ ਵਿੱਚ ਨਹੀਂ ਆਟੇ ਵਾਲੀ 'ਚ ਰੱਖਣਾ। ਦੇਖੋ ਜੀ, ਸਵੇਰ ਹੋ ਗਈ ਹੈ ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਦਹੀਂ ਵੀ ਜੰਮਿਆ ਹੈ ਕਿ ਨਹੀਂ, ਹੈ ਨਾ। ਤੇ ਆਪਾਂ ਢੱਕਣ ਇਹਦਾ ਡੱਬੇ ਦਾ ਖੋਲ ਲੈਂਦੇ ਆ।
ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਲੋ, ਤੁਸੀਂ ਦੇਖ ਸਕਦੇ ਹੋ, ਦਹੀਂ ਆਪਣਾ ਬਿਲਕੁਲ ਜੰਮ ਕੇ ਤਿਆਰ ਹੋ ਚੁੱਕਿਆ। ਬਹੁਤ ਵਧੀਆ ਦਹੀਂ ਜੰਮ ਕੇ ਤਿਆਰ ਹੋਇਆ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜਮਾਇਆ ਕਰੋ, ਕੋਈ ਤੁਹਾਨੂੰ ਢੋਲੀ 'ਚ ਰੱਖਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਨਾ ਹੀ ਕੱਪੜੇ 'ਚ ਲਪੇਟਣ ਦੀ ਜ਼ਰੂਰਤ ਪਏਗੀ, ਤੇ ਬਹੁਤ ਵਧੀਆ ਦਹੀਂ ਜਿਹੜਾ ਹੈ ਜੰਮ ਕੇ ਤਿਆਰ ਹੋਇਆ ਹੈ। ਦੇਖੋ, ਇਹ ਮਲਾਈ ਰਹਿਤ ਦੁੱਧ ਸੀਗਾ ਹਨਾ, ਕੁਛ ਇਸ ਤਰ੍ਹਾਂ ਦਾ ਦਹੀਂ ਜੰਮਿਆ ਹੈ। ਪਰ ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਦੇ ਨਾਲ ਫੈਂਟ ਲੈਣਾ ਹੈ ਤੇ ਬਹੁਤ ਵਧੀਆ, ਮਤਲਬ ਕਿ ਇਹਨੂੰ ਹਰ ਕੋਈ ਖਾ ਸਕਦਾ ਹੈ। ਜਿੱਦਾਂ ਕਈ ਦਹੀਂ ਨਹੀਂ ਖਾਂਦੇ ਹੈ ਨਾ ਫੁੱਲ ਫੈਟ ਦੁੱਧ ਦਾ, ਤੇ ਇਹ ਦਹੀਂ ਨੂੰ ਹਰ ਕੋਈ ਖਾ ਸਕਦਾ। ਤੁਸੀਂ ਦੇਖ ਸਕਦੇ ਹੋ, ਇਦਾਂ ਮਿਲਾਉਣ ਤੋਂ ਬਾਅਦ ਇਹ ਇਸ ਤਰ੍ਹਾਂ ਦਾ ਹੋ ਗਿਆ ਤੇ ਬਹੁਤ ਵਧੀਆ ਦਹੀਂ ਜੰਮ ਕੇ ਤਿਆਰ ਹੋਇਆ ਜੀ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਤੇ ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।